ਦੋਸਤੋ, ਕੋਟਦੁਨੇ ਪਹੁੰਚ ਚੁੱਕੀ ਹੈ ਸੰਗਤ, ਆਪੋ ਆਪ ਕਰਦੇ ਹਾਂ ਗੱਲਬਾਤ। ਰਣ ਸਿੰਘ ਜੀ ਪਹੁੰਚੇ ਹੋਏ ਨੇ ਆਪਣੇ ਅ, ਕਿਸਾਨ ਯੂਨੀਅਨ ਸਿੱਧੂਪੁਰ ਦੇ ਜਨਰਲ ਸਕੱਤਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਾਂ ਕੀ ਮਕਸਦ ਤੇ ਪਹੁੰਚੇ ਜੀ ਇੱਥੇ?
ਅੱਜ ਤੁਹਾਨੂੰ ਪਤਾ ਆ, ਪੂਰੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ, ਅਖਬਾਰਾਂ ਦੇ ਚੈਨਲਾਂ ਤੇ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਕਿ ਪੰਜਾਬ ਸਰਕਾਰ ਵੱਲੋਂ ਜੋ ਟਰੈਵਲ ਏਜੰਟਾਂ ਦੇ ਠੱਗਾਂ ਦੇ ਖਿਲਾਫ ਭਾਨਾ ਸਿੱਧੂ ਆਵਾਜ਼ ਚੱਕਦਾ ਸੀ, ਲੋਕਾਂ ਦੇ ਪੈਸੇ ਵਾਪਸ ਕਰਵਾਉਂਦਾ ਸੀ, ਜੋ ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ, ਲੋਕਾਂ ਨੇ ਜ਼ਮੀਨਾਂ ਗਹਿਣੇ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਤੋਰਨ ਦੇ ਲਈ ਪੈਸੇ ਲਾਏ ਤੇ ਨਾ ਬੱਚੇ ਬਾਹਰ ਭੇਜੇ ਤੇ ਨਾ ਪੈਸੇ ਵਾਪਸ ਕਰਦੇ ਤੇ ਉਹਨਾਂ ਨਾਲ ਲੜਾਈ ਲੜਦਾ ਸੀ, ਪਰ ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਉਹਦੇ ਝੂਠੇ ਪਰਚੇ ਕੀਤੇ ਜਾ ਰਹੇ ਨੇ ਲਗਾਤਾਰ। ਅੱਜ ਉਹਦੇ ਝੂਠੇ ਪਰਚੇ ਰੱਦ ਕਰਵਾਉਣ ਲਈ ਜੋ ਪਿੰਡ ਕੋਟਦੁਨੇ ਵੱਡਾ ਇਕੱਠ ਰੱਖਿਆ, ਅਸੀਂ ਅੱਜ ਬੀਕੇ ਜਗਤਾ ਸਿੱਧੂਪੁਰ ਜ਼ਿਲ੍ਹਾ ਸੰਗਰੂਰ ਵੱਲੋਂ ਮੈਂ ਆਪਦੀ ਪੂਰੀ ਟੀਮ, ਮੇਰੇ ਸਾਥੀ ਸਾਰੇ ਗੁਰਪਿਆਰ ਸਿੰਘ ਚੱਠਾ, ਕੇਵਲ ਉਹ ਜਵੰਦਾ, ਜੱਗੀ ਬੈਨੀਪਾਲ ਗੰਡੂਆ, ਸਾਰੇ ਨੌਜਵਾਨ ਅਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੇ ਜਥੇਬੰਦੀ ਵੱਲੋਂ ਇਸ ਨੌਜਵਾਨ ਦੇ ਹੱਕ ਦੇ ਵਿੱਚ ਆਏ ਹਾਂ ਤੇ ਪੂਰਨ ਅਸੀਂ ਇਹਨੂੰ ਹਮਾਇਤ ਦਿੰਦੇ ਹਾਂ ਤੇ ਸਮਰਥਨ ਕਰਦੇ ਹਾਂ ਇਹਦੀ ਲੜਾਈ ਦਾ। ਜਿੰਨਾ ਚਿਰ ਸਰਕਾਰ ਅ, ਭਾਨੇ ਸਿੱਧੂ ਪਾਏ ਝੂਠੇ ਪਰਚੇ ਰੱਦ ਨਹੀਂ ਕਰਦੀ, ਜੋ ਜੋ ਵੀ ਪ੍ਰੋਗਰਾਮ ਅੱਗੇ ਆਉਣਗੇ ਅਸੀਂ ਡਟ ਕੇ ਇਹਦੇ ਨਾਲ ਖੜਾਂਗੇ। ਤੇ ਜੇ ਅ, ਜਾਬਰ ਜ਼ੁਲਮ ਦੇ ਖਿਲਾਫ ਹਮੇਸ਼ਾ ਅਸੀਂ ਲੜਦੇ ਆਏ ਹਾਂ। ਸਾਡੀ ਜਥੇਬੰਦੀ ਭਾਵੇਂ ਕੋਈ ਮਜ਼ਦੂਰ ਦੇ ਨਾਲ ਜ਼ੁਲਮ ਹੁੰਦਾ, ਜਾਬਰ ਹੁੰਦਾ, ਸਰਕਾਰਾਂ ਕਰਦੀਆਂ ਨੇ, ਭਾਵੇਂ ਕੋਈ ਕਿਸਾਨ ਦੇ ਨਾਲ ਹੁੰਦਾ, ਭਾਵੇਂ ਕੋਈ ਮੁਲਾਜ਼ਮ ਦੇ ਨਾਲ ਹੁੰਦਾ, ਅਸੀਂ ਉੱਥੇ ਉਹਦੇ ਹੱਕ ਦੇ ਵਿੱਚ ਡਟ ਕੇ ਖੜਦੇ ਹਾਂ ਤੇ ਖੜਦੇ ਰਹਾਂਗੇ। ਅੱਜ ਭਾਨੇ ਸਿੱਧੂ ਦੀ ਵੀ ਅਸੀਂ ਹਮਾਇਤ ਤੇ ਡਟ ਕੇ ਅ, ਲੜਾਈ ਲੜਨ ਆਏ ਹਾਂ।
ਧੰਨਵਾਦ ਜੀ। ਤੇ ਦੇਖ ਸਕਦੇ ਹੋ ਸੰਗਤ ਪਹੁੰਚੀ ਹੋਈ ਆ ਬਾਈ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਤੇ ਆਪਾਂ ਅੱਗੇ ਵੀ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ।